ਜਿਨ੍ਹਾਂ ਮਨੁੱਖਾਂ ਨੇ ਗੁਰੂ ਜੀ ਦੀ ਸ਼ਰਨ ਪੈ ਕੇ ਪਰਮਾਤਮਾ ਜੀ ਦੀ ਸਿਫਤ ਸਲਾਹ ਕੀਤੀ ਹੈ, ਉਹਨਾਂ ਨੇ ਅਸਲ ਵਿੱਚ ਸਿਫਤ ਸਲਾਹ ਕਰਨੀ ਸਿੱਖੀ ਹੈ, ਕਿਉਂਕਿ ਗੁਰੂ ਦੀ ਸ਼ਰਨ ਵਿੱਚ ਪੈ ਕੇ ਗੁਰੂ ਜੀ ਦਾ ਉਪਦੇਸ਼ ਗ੍ਰਹਿਣ ਕਰਕੇ ਉਹਦੀ ਸਿਫਤ ਸਲਾਹ ਕਰਨੀ ਵੀ ਫੇਰ ਹੀ ਸਿੱਖੀ ਜਾਂਦੀ ਹੈ। ਜੋ ਸਾਨੂੰ ਸਿੱਖਿਆ ਮਿਲਦੀ ਹੈ ਉਹ ਗੁਰੂ ਚਰਨਾਂ ਵਿੱਚੋਂ ਮਿਲਦੀ ਹੈ, ਸਤਸੰਗ ਵਿੱਚੋਂ ਮਿਲਦੀ ਹੈ। ਜਦੋਂ ਅਸੀਂ ਗੁਰੂ ਜੀ ਦੀ ਸ਼ਰਨ ਵਿੱਚ ਪੈ ਕੇ ਸਿਫਤ ਸਲਾਹ ਨਾਲ ਜੁੜਦੇ ਹਾਂ, ਫਿਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਆ, ਵਿੱਚੋਂ ਭਰਮ ਗਿਆ, ਵਿੱਚੋਂ ਭਰਮ ਗਿਆ ਹੈ ਦੂਜਾ ਗੁਰ ਕੈ ਸ਼ਬਦ ਪਛਾਤਾ। ਵਿੱਚੋਂ ਭਰਮ ਗਿਆ ਹੈ ਦੂਜਾ ਗੁਰ ਕੈ ਸ਼ਬਦ ਪਛਾਤਾ। ਉਹਨਾਂ ਦੇ ਅੰਦਰੋਂ ਇਹ ਮਾਇਆ ਵਾਲੀ ਭਟਕਣਾ ਦੂਰ ਹੋ ਜਾਂਦੀ ਹੈ ਤੇ ਉਹ ਕੰਮ ਤਾਂ ਕਰਦੇ ਆ ਪਰ ਸਹਿਜ ਅਵਸਥਾ ਵਿੱਚ ਕਰਦੇ ਆ, ਕਿਉਂਕਿ ਭਰੋਸਾ ਗੁਰੂ ਤੇ, ਜੋ ਉਹਨੇ ਦੇਣਾ ਉਹ ਦੇ ਹੀ ਦੇਣਾ। ਸਾਨੂੰ ਹਿੰਮਤ ਕਰਦੇ ਰਹਿਣਾ ਚਾਹੀਦਾ, ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ, ਕਿਉਂਕਿ ਸਾਡੀ ਡੋਰ ਹੈ ਤੇ ਪ੍ਰਮਾਤਮਾ ਦੇ ਹੱਥ ਵਿੱਚ ਹੀ ਹੈ। ਨੱਕ ਨੱਥ ਖਸਮ ਹੱਥ, ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਮਹਾਰਾਜ ਕਹਿੰਦੇ ਆ ਸਾਡੇ ਸਾਡੀ ਨੱਥ ਹੈ ਜਿਹੜੀ ਉਹ ਪ੍ਰਮਾਤਮਾ ਦੇ ਹੱਥ ਵਿੱਚ ਹੈ। ਨੱਕ ਨੱਥ ਖਸਮ ਹੱਥ, ਕਿਰਤ ਧੱਕੇ ਦੇ, ਜਿੱਥੇ ਸਾਡਾ ਕਿਰਤ ਕਰਨਾ, ਕੰਮ ਕਰਨਾ ਪਰਮਾਤਮਾ ਨੂੰ ਪ੍ਰਵਾਨ ਹੈ। ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਆਖੋ ਸਤਨਾਮ। ਵਿੱਚੋਂ ਭਰਮ ਗਿਆ ਹੈ ਦੂਜਾ। ਫਿਰ ਮਹਾਰਾਜ ਕਹਿੰਦੇ ਇਹ ਭਟਕਣਾ ਖਤਮ ਹੋ ਜਾਂਦੀ ਹੈ। ਗੁਰੂ ਦੇ ਸ਼ਬਦ ਰਾਹੀਂ ਉਹ ਪਰਮਾਤਮਾ ਨਾਲ ਸਾਂਝ ਪਾ ਲੈਂਦੇ ਆ ਤੇ ਫਿਰ ਉਹਦੀ ਰਜ਼ਾ ਵਿੱਚ ਰਹਿ ਕੇ ਕਾਰਜ ਕਰਦੇ ਹਨ। ਹਰ ਜੀਉ ਤੂੰ ਮੇਰਾ ਇੱਕ ਸੋਈ, ਮੇਰੀ ਸਾਰ ਲੈਣ ਵਾਲਾ ਸਿਰਫ ਇੱਕ ਤੂੰ ਹੀ ਹੈ, ਹੋਰ ਮੇਰਾ ਕੋਈ ਸਾਥ ਦੇਣ ਵਾਲਾ ਨਹੀਂ ਹੈ। ਦੁਨਿਆਵੀ ਸਾਥ ਹੁੰਦੇ ਆ ਜਿਹੜੇ, ਉਹ ਦੁਨੀਆ ਦੇ ਵਿੱਚ ਵਰਤ ਵਰਤੇਵੇ ਲਈ ਹੋ ਸਕਦੇ ਆ, ਪਰ ਪਰਮਾਤਮਾ ਦੀ ਬਰਾਬਰੀ ਕੋਈ ਨਹੀਂ ਦੇ ਸਕਦਾ ਕਰ ਸਕਦਾ, ਜਿਹੜਾ ਦਾਤਾਂ ਦੇ ਕੇ ਕਦੇ ਪਛਤਾਉਂਦਾ ਨਹੀਂ ਤੇ ਨਾ ਹੀ ਸਾਨੂੰ ਕਦੇ ਆਖ ਕੇ ਸੁਣਾਉਂਦਾ। ਆਖੋ ਸਤਨਾਮ। ਬਸ ਇਹੀ ਫਰਕ ਆ। ਜਿਹੜੀਆਂ ਉਹਦੀਆਂ ਦਾਤਾਂ ਆਪਾਂ ਭੋਗ ਰਹੇ ਆ ਨਾ, ਕਿੰਨਾ ਕੁਝ ਫਰੀ ਵਿੱਚ ਮਿਲ ਰਿਹਾ ਸਾਨੂੰ। ਪਾਣੀ, ਅੱਗ, ਸਾਹ, ਆਕਸੀਜਨ, ਤੇ ਸਰੀਰ, ਸਰੀਰ ਦੇ ਅੰਗ ਪੈਰ, ਮਨੁੱਖਾ ਸਰੀਰ, ਕਿੱਡੀ ਵੱਡੀ ਦਾਤ ਦਿੱਤੀ ਪ੍ਰਮਾਤਮਾ ਨੇ। ਸ਼ੁਕਰਾਨਾ ਕਰਨਾ ਬਣਦਾ ਹੈ। ਹਰ ਜੀਉ ਤੂੰ ਮੇਰਾ ਇੱਕ ਸੋਈ, ਮੇਰਾ ਇੱਕ ਤੂੰ ਹੀ ਹੈ, ਤੂੰ ਮੇਰਾ ਪਿਤਾ, ਤੂੰ ਮੇਰਾ ਮਾਤਾ, ਤੂੰ ਮੇਰਾ ਬੰਧਵ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ, ਸਭਨੀ ਥਾਈਂ, ਬਾਕੀ ਸਭ ਸਾਥ ਛੱਡ ਜਾਂਦੇ ਐ। ਮਹਾਰਾਜ ਕਹਿੰਦੇ ਆ, ਤੁਧ ਜਪੀ ਤੁਧੈ ਸਾਲਾਹੀ, ਗਤ ਮਤ ਤੁਝ ਤੇ ਹੋਈ। ਮੈਂ ਸਦਾ ਤੈਨੂੰ ਜਪਦਾ ਰਹਿੰਦਾ ਹਾਂ, ਮੈਂ ਸਦਾ ਤੈਨੂੰ ਸਲਾਉਂਦਾ ਹਾਂ। ਉੱਚੀ ਆਤਮਿਕ ਅਵਸਥਾ ਤੇ ਉੱਚੀ ਅਕਲ ਤੈਥੋਂ ਹੀ ਮਿਲਦੀ ਹੈ, ਉੱਚੀ ਸੋਚ। ਹੁਣ ਜਿਨ੍ਹਾਂ ਨੂੰ ਸੋਚ ਮਿਲ ਗਈ, ਵਿਵੇਕ ਬੁੱਧ ਮਿਲ ਗਈ, ਵਿਚਾਰਵਾਨ ਬੁੱਧ ਮਿਲ ਗਈ, ਉਹਨਾਂ ਦਾ ਜੀਵਨ ਤੇ ਸਹੀ ਰਸਤਾ ਉਹਨਾਂ ਨੂੰ ਮਿਲ ਜਾਂਦਾ ਹੈ। ਪਰ ਜੇ ਮਹਾਰਾਜ ਕਹਿੰਦੇ ਆ ਤੂੰ ਵਿਵੇਕ ਬੁੱਧ ਲੈਣੀ ਹੈ, ਵਿਚਾਰਵਾਨ ਬੁੱਧ ਲੈਣੀ ਹੈ ਵੀ ਕੀ ਚੰਗਾ ਕੀ ਮਾੜਾ, ਇਹ ਪਰਖ ਕਰਨ ਦੀ ਬੁੱਧ ਲੈਣੀ ਹੈ, ਤਾਂ ਫਿਰ ਗੁਰੂ ਦੀ ਸ਼ਰਨ ਵਿੱਚ ਆ ਜਾ। ਆਖੋ ਸਤਨਾਮ। ਜਦੋਂ ਸ਼੍ਰੇਸ਼ਟ ਬੁੱਧ ਮਿਲ ਗਈ ਤੈਨੂੰ, ਫਿਰ ਮਹਾਰਾਜ ਕਹਿੰਦੇ ਆ ਕੋਈ ਕਮੀ ਨਹੀਂ ਰਹਿਣੀ। ਇਸ ਕਰਕੇ ਤੁਧ ਜਪੀ ਤੁਧੈ ਸਲਾਹੀ, ਗਤ ਮਤ ਤੁਝ ਹੀ ਪਾਏ। ਭਾਵ ਤੈਥੋਂ ਹੀ ਉੱਚੀ ਆਤਮਿਕ ਅਵਸਥਾ, ਉੱਚੀ ਅਕਲ, ਗਤ ਭਾਵ ਉੱਚੀ ਆਤਮਿਕ ਅਵਸਥਾ ਤੁਝ ਕੀ ਤੇਰੇ ਪਾਸੋਂ ਮੈਂ ਪ੍ਰਾਪਤ ਕੀਤੀ। ਐਸੀ ਉੱਚੀ ਅਕਲ ਤੇ ਸ੍ਰੇਸ਼ਟ ਬੁੱਧੀ ਸਤਿਗੁਰੂ ਸੱਚੇ ਪਾਤਸ਼ਾਹ ਬਖਸ਼ ਦਿੰਦੇ। ਘੱਟ ਹੋਵੇ ਵੱਧ ਹੋਵੇ, ਜੀਵਨ ਜਿਉਣਾ ਆ ਜਾਂਦਾ। ਇਸੇ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ ਤੂੰ ਨਾਮ ਨਾਲ ਤੇ ਵਿਚਾਰ ਨਾਲ ਜੁੜ ਕੇ ਦੇਖ। ਸਤਿਗੁਰ ਸੇਵੇ ਤਾਂ ਸਹਿਜ ਧੁਨ ਉਪਜੈ, ਗਤ ਮਤ ਤਦ ਹੀ ਪਾਏ। ਹਰ ਕਾ ਨਾਮ ਸੱਚਾ ਮਨ ਵਸਿਆ, ਨਾਮੇ ਨਾਮ ਸਮਾਏ। ਮਹਾਰਾਜ ਕਹਿੰਦੇ ਭਟਕਣਾ ਕਿਉਂ ਆ? ਬਿਨ ਸਤਿਗੁਰ ਸਭ ਜੱਗ ਬੌਰਾਨਾ। ਬਿਨਾ ਸਤਿਗੁਰੂ ਦੇ ਚਰਨਾਂ ਵਿੱਚ ਜੁੜੇ ਤੋਂ ਜੱਗ ਬੌਲਾ ਹੋਇਆ ਫਿਰਦਾ। ਬਿਨ ਨਾਵੈ ਜੱਗ ਕਮਲਾ ਫਿਰੈ। ਬਾਣੀ ਕਹਿੰਦੀ ਹੈ ਜੀ, ਬਿਨ ਨਾਵੈ ਜੱਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਮਹਾਰਾਜ ਕਹਿੰਦੇ ਤੁਧ ਜਪੀ ਤੁਧੈ ਸਲਾਹੀ, ਗਤ ਮਤ ਤੁਝ ਤੁਝ ਹੀ ਪਾਏ। ਸ੍ਰੇਸ਼ਟ ਉੱਚੀ ਅਕਲ ਵਿਚਾਰਵਾਨ ਬੁੱਧ ਗੁਰੂ ਦੇ ਚਰਨਾਂ ਵਿੱਚੋਂ ਮਿਲਦੀ ਹੈ। ਤੇ ਫਿਰ ਇਹੀ ਅਰਦਾਸ ਕਰ, ਸਤਿਗੁਰੂ ਜੀ ਮੈਨੂੰ ਤੇ ਮੇਰੇ ਪਰਿਵਾਰ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖ, ਤਾਂ ਕਿ ਉਹਨਾਂ ਦੇ ਅੰਦਰ ਗਿਆਨ ਦਾ ਪ੍ਰਕਾਸ਼ ਹੁੰਦਾ ਰਹੇ।
ਗੁਰਮੁਖ ਸਲਾਹਨ ਸੇ ਸਾਧ ਪਾਇਨ, ਮੀਠਾ ਅੰਮ੍ਰਿਤ ਸਾਰ। ਇਸ ਤਰ੍ਹਾਂ ਮਹਾਰਾਜ ਕਹਿੰਦੇ ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਸਿਫਤ ਸਲਾਹ ਕਰਦੇ ਆ, ਉਹ ਉਹਦਾ ਆਨੰਦ ਮਾਣਦੇ ਆ। ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਫਿਰ ਉਹਨਾਂ ਨੂੰ ਮਿੱਠਾ ਲੱਗਣ ਲੱਗਦਾ ਤੇ ਪਦਾਰਥਾਂ ਨਾਲੋਂ ਸ੍ਰੇਸ਼ਟ ਲੱਗਣ ਲੱਗਦਾ, ਸਭ ਤੋਂ ਸ੍ਰੇਸ਼ਟ ਲੱਗਦਾ ਹੈ। ਗੁਰਮੁਖ ਸਲਾਹਨ ਸੇ ਸਾਧ ਪਾਇਨ, ਮੀਠਾ ਅੰਮ੍ਰਿਤ ਸਾਰ। ਸਦਾ ਮੀਠਾ ਕਦੇ ਨਾ ਫੀਕਾ, ਗੁਰ ਸ਼ਬਦੀ ਵਿਚਾਰ। ਇਸ ਤਰ੍ਹਾਂ ਮਹਾਰਾਜ ਕਹਿੰਦੇ ਭਾਈ ਮਨੁੱਖ ਗੁਰੂ ਦੇ ਸ਼ਬਦ ਰਾਹੀਂ ਪਰਮਾਤਮਾ ਦਾ ਵਿਚਾਰ ਕਰਦੇ ਹਨ ਤੇ ਉਹਦਾ ਸਵਾਦ ਉਹਨਾਂ ਨੂੰ ਸਦਾ ਮਿੱਠਾ ਲੱਗਦਾ ਹੈ ਤੇ ਕਦੇ ਵੀ ਬੇਸਵਾਦਾ ਨਹੀਂ ਜਾਪਦਾ। ਸਦਾ ਮੀਠਾ ਕਦੇ ਨਾ ਫੀਕਾ, ਗੁਰ ਸ਼ਬਦੀ ਵਿਚਾਰ। ਜਿਨ ਮੀਠਾ ਲਾਇਆ ਸੋਈ ਜਾਣੈ, ਤਿਸ ਵਿਟੋਂ ਬਲ ਜਾਈ। ਮਹਾਰਾਜ ਕਹਿੰਦੇ ਭਾਈ ਜਿਸ ਪਰਮਾਤਮਾ ਨੇ ਆਪਣਾ ਨਾਮ ਮਿੱਠਾ ਮਹਿਸੂਸ ਕਰਾਇਆ ਹੈ, ਉਹ ਆਪ ਹੀ ਇਸ ਭੇਤ ਨੂੰ ਸਮਝਦਾ ਹੈ, ਜਾਣਦਾ ਹੈ, ਤੇ ਮੈਂ ਤਾਂ ਉਹ ਤੋਂ ਸਦਾ ਸਦਕੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ। ਸ਼ਬਦ ਸਲਾਹੀ ਸਦਾ ਸੁਖ ਦਾਤਾ, ਵਿੱਚ ਹੋਇ ਆਪ ਗਵਾਈ। ਮੈਂ ਸਤਿਗੁਰੂ ਦੇ ਸ਼ਬਦ ਰਾਹੀਂ ਆਪਣੇ ਅੰਦਰੋਂ ਆਪਾ ਭਾਵ ਦੂਰ ਕਰਕੇ ਉਸ ਸੁਖ ਦਾਤੇ, ਸੁੱਖਾਂ ਦੇ ਦਾਤੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਕਰਦਾ ਹਾਂ, ਕਿਉਂਕਿ ਸਤਿਗੁਰ ਮੇਰਾ ਸਦਾ ਹੈ, ਸਤਿਗੁਰ ਮੇਰਾ ਸਦਾ ਹੈ ਦਾਤਾ, ਜੋ ਇੱਛੈ ਸੋ ਫਲ ਪਾਏ। ਕਿਉਂਕਿ ਪਿਆਰਾ ਸਤਿਗੁਰੂ ਸਦਾ ਹਰੇਕ ਦਾਤ ਦੇਣ ਵਾਲਾ ਹੈ। ਸਤਿਗੁਰ ਮੇਰਾ ਸਦਾ ਹੈ ਦਾਤਾ, ਜੋ ਦਾਤਾਂ ਦੇਣ ਵਾਲਾ ਹੈ। ਜਿਹੜਾ ਮਨੁੱਖ ਗੁਰੂ ਪਾਸੋਂ ਮੰਗਦਾ ਹੈ, ਉਹ ਫਲ ਹਾਸਲ ਕਰ ਲੈਂਦਾ ਹੈ। ਨਾਨਕ ਨਾਮ ਮਿਲੈ ਵਡਿਆਈ, ਗੁਰ ਸ਼ਬਦੀ ਸੱਚ ਪਾਏ। ਗੁਰੂ ਜੀ ਪਾਸੋਂ ਪਰਮਾਤਮਾ ਦਾ ਨਾਮ ਮਿਲਦਾ ਹੈ। ਮਹਾਰਾਜ ਕਹਿੰਦੇ ਇਹੀ ਹੈ ਅਸਲ ਪਤ, ਤੇ ਗੁਰੂ ਦੇ ਸ਼ਬਦ ਦੇ ਰਾਹੀਂ ਮਨੁੱਖ ਸਦਾ ਥਿਰ ਪਰਮਾਤਮਾ ਨੂੰ ਮਿਲ ਪੈਂਦਾ ਹੈ। ਪ੍ਰਭਾਤੀ ਮਹੱਲਾ ਤੀਜਾ।
ਜੋ ਤੇਰੀ ਸਰਣਾਈ ਹਰ ਜੀਉ, ਤਿਨ ਤੂੰ ਰਾਖਣ ਜੋਗ। ਐ ਮਾਲਕ, ਜਿਹੜੇ ਮਨੁੱਖ ਤੇਰੀ ਸ਼ਰਨ ਵਿੱਚ ਆ ਪੈਂਦੇ ਹਨ, ਤੂੰ ਉਹਨਾਂ ਦੀ ਰੱਖਿਆ ਕਰਨ ਦੇ ਸਮਰੱਥ ਹੈ, ਤੂੰ ਉਹਨਾਂ ਦੀ ਰੱਖਿਆ ਕਰਦਾ ਹੈ। ਮਹਾਰਾਜ ਕਹਿੰਦੇ ਆ, ਤੂੰ ਗੁਰੂ ਦੀ ਸ਼ਰਨ ਵਿੱਚ ਆ ਸਹੀ ਕੇਰਾਂ। ਜਦੋਂ ਗੁਰੂ ਦੀ ਸ਼ਰਨ ਵਿੱਚ ਨੀਵਾਂ ਹੋ ਕੇ ਆ ਪਿਆ, ਆਪਾ ਭਾਵ ਗਵਾ ਕੇ ਆਇਆ, ਨਿਮਰਤਾ ਨਾਲ ਆ ਕੇ ਮੱਥਾ ਟੇਕਿਆ, ਤੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਸੇਵਕ ਦੀ ਰੱਖਿਆ ਕਰਦੇ ਹਨ। ਤੁਧ ਜੇਵੜ ਮੈਂ ਅਵਰ ਨਾ ਸੂਝੈ, ਨਾ ਕੋ ਹੋਆ ਨਾ ਹੋਗ, ਹਰ ਜੀਉ ਸਦਾ ਤੇਰੀ ਸ਼ਰਣਾਈ। ਮੈਂ ਤੇਰੀ ਸ਼ਰਨ ਵਿੱਚ ਆ ਪਿਆ ਹਾਂ, ਤੇਰੇ ਬਰਾਬਰ ਦਾ ਮੈਨੂੰ ਹੋਰ ਕੋਈ ਨਹੀਂ ਸੁਝਦਾ, ਅਜੇ ਤੱਕ ਤੇਰੇ ਬਰਾਬਰ ਦਾ ਨਾ ਕੋਈ ਹੋਇਆ ਤੇ ਨਾ ਕੋਈ ਅਗਾਂਹ ਨੂੰ ਹੋ ਸਕਦਾ ਹੈ। ਆਖੋ ਸਤਨਾਮ। ਜਿਉ ਪਾਵੈ ਤਿਉ ਰਾਖੋ ਮੇਰੇ ਸੁਆਮੀ, ਇਹ ਤੇਰੀ ਵਡਿਆਈ। ਰਹਾਉ। ਹੇ ਮੇਰੇ ਸੁਆਮੀ ਸਤਿਗੁਰੂ ਜੀ, ਜਿਵੇਂ ਤੈਨੂੰ ਭਾਵੇ ਉਵੇਂ ਮੇਰੀ ਰੱਖਿਆ ਕਰ, ਜਿਵੇਂ ਤੈਨੂੰ ਚੰਗਾ ਲੱਗਦਾ ਹੈ। ਆਪੇ ਹਰ ਇੱਕ ਰੰਗ ਹੈ, ਆਪੇ ਬਹੁਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਜੋ ਗੱਲ ਤੈਨੂੰ ਚੰਗੀ ਲੱਗਦੀ ਹੈ, ਬਸ ਉਹੀ ਮੈਨੂੰ ਚੰਗੀ ਲੱਗੇ, ਉਹੀ ਚੰਗੀ ਹੈ। ਜਿਉ ਭਾਵੈ ਤਿਉ ਰਾਖੋ, ਜਿਵੇਂ ਤੈਨੂੰ ਚੰਗਾ ਲੱਗਦਾ ਹੈ ਉਵੇਂ ਮੇਰੀ ਰੱਖਿਆ ਕਰ। ਅਸਾਂ ਜੀਵਾਂ ਦੀ ਰੱਖਿਆ ਕਰ ਸਕਣਾ ਇਹ ਤੇਰੀ ਹੀ ਸਮਰੱਥਾ ਹੈ।
ਜੋ ਤੇਰੀ ਸਰਣਾਈ ਹਰ ਜੀਉ, ਤਿਨ ਕੀ ਕਰਹਿ ਪ੍ਰਤਿਪਾਲ।
ਹੇ ਮਾਲਕ, ਜਿਹੜੇ ਮਨੁੱਖ ਤੇਰੇ ਚਰਨਾਂ ਨਾਲ ਜੁੜ ਜਾਂਦੇ ਆ, ਤੇਰੀ ਸ਼ਰਨ ਵਿੱਚ ਆ ਪੈਂਦੇ ਆ, ਤੂੰ ਆਪ ਉਹਨਾਂ ਦੀ ਪਾਲਣਾ ਕਰਦਾ ਹੈ। ਸਵਾਸ ਸਵਾਸ ਨਿਮਖ ਨਿਮਖ ਤੁਮ ਹੀ ਪ੍ਰਤਪਾਲੋ।
ਆਪ ਕਿਰਪਾ ਕਰ ਰਾਖੋ ਹਰ ਜੀਉ, ਪੋਹੇ ਨਾ ਸਕੈ ਜਮਕਾਲ।
ਸਤਿਗੁਰੂ ਜੀ, ਤੁਸੀਂ ਮਿਹਰ ਕਰੋ ਤੇ ਤੁਸੀਂ ਐਸੀ ਰੱਖਿਆ ਕਰਦੇ ਹੋ ਕਿ ਉਹਨਾਂ ਨੂੰ ਫਿਰ ਮੌਤ ਦਾ ਡਰ ਵੀ ਪੋ ਨਹੀਂ ਸਕਦਾ, ਜਮ ਕਾਲ ਦਾ ਵੀ ਉਹਨੂੰ ਡਰ ਖਤਮ ਹੋ ਜਾਂਦਾ ਹੈ।
ਤੇਰੀ ਸਰਣਾਈ ਸੱਚੀ ਹਰ ਜੀਉ, ਨਾ ਓ ਕਟੈ ਨਾ ਜਾਏ।
ਤੇਰੀ ਓਟ ਹੀ ਸਦਾ ਕਾਇਮ ਰਹਿਣ ਵਾਲੀ ਹੈ। ਬਾਕੀ ਤੇ ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਮਨੁੱਖ ਤੇ ਟੇਕ ਰੱਖੀ ਹੋਈ ਬਿਰਥੀ ਜਾਣ। ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ, ਕੇ ਦਾਤਾਂ ਦੇਣ ਵਾਲਾ ਤਾਂ ਇੱਕ ਅਕਾਲ ਪੁਰਖ ਵਾਹਿਗੁਰੂ ਹੀ ਹੈ। ਤੇਰੀ ਸਰਣਾਈ ਸੱਚੀ ਹਰ ਜੀਓ, ਨਾ ਉਹ ਘਟੈ ਨਾ ਜਾਏ। ਉਹ ਤੇਰੀ ਓਟ ਨਾ ਘਟਦੀ ਹੈ ਤੇ ਨਾ ਕਦੇ ਖਤਮ ਹੋਣ ਵਾਲੀ ਹੈ। ਜੋ ਹਰ ਛੋੜ ਦੂਜੈ ਪਾਏ ਲਾਗੈ, ਉਹ ਜੰਮੈ ਤੈ ਮਰ ਜਾਏ। ਪਰ ਜਿਹੜਾ ਮਨੁੱਖ ਮਾਲਕ ਦੀ ਓਟ ਛੱਡ ਕੇ ਇਸ ਸੰਸਾਰ ਰੂਪੀ ਮਾਇਆ ਦੇ ਪ੍ਰੇਮ ਵਿੱਚ ਲੱਗ ਜਾਂਦਾ ਹੈ, ਉਹ ਜਨਮ ਮਰਨ ਦੇ ਗੇੜ ਵਿੱਚ ਪੈ ਜਾਂਦਾ ਹੈ। ਜੋ ਤੇਰੀ ਸਰਣਾਈ ਹਰ ਜੀਓ, ਤਿਨਾ ਦੁਖ ਭੂਖ ਕਿਛ ਨਾਹੇ। ਜਿਹੜੇ ਮਨੁੱਖ ਤੇਰੀ ਸ਼ਰਨ ਵਿੱਚ ਆ ਪੈਂਦੇ ਹਨ, ਉਹਨਾਂ ਨੂੰ ਕੋਈ ਦੁੱਖ ਕਦੇ ਦਬਾ ਨਹੀਂ ਸਕਦਾ, ਉਹਨਾਂ ਨੂੰ ਮਾਇਆ ਦੀ ਭੁੱਖ ਕਦੇ ਤੜਫਾ ਨਹੀਂ ਸਕਦੀ, ਦੁੱਖ ਕਦੇ ਉਹਨਾਂ ਤੇ ਆਪਣਾ ਪ੍ਰਭਾਵ ਨਹੀਂ ਪਾ ਸਕਦਾ। ਉਹਦਾ ਮਨ ਐਡਾ ਤਕੜਾ ਹੋ ਜਾਂਦਾ ਹੈ, ਮਨ ਸਟਰੋਂਗ ਹੋ ਜਾਂਦਾ ਹੈ। ਜੋ ਤੇਰੀ ਸਰਣਾਈ ਹਰ ਜੀਉ, ਤਿਨਾ ਦੁੱਖ ਭੂਖ ਕਿਛ ਨਾਹੇ। ਨਾਨਕ ਨਾਮ ਸਲਾਹੇ ਸਦਾ ਤੂੰ, ਸੱਚੈ ਸ਼ਬਦ ਸਮਾਹੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਕਿ ਪਰਮਾਤਮਾ ਦਾ ਨਾਮ ਸਦਾ ਸਲਾਉਂਦਾ ਰਿਹਾ ਕਰ, ਜਿੱਥੇ ਵੀ ਤੁਰਿਆ ਫਿਰਦਾ ਹੈ। ਬਸ ਕੋਈ ਸਪੈਸ਼ਲ ਜਗ੍ਹਾ ਮੱਲ ਕੇ ਬੈਠਣ ਦੀ ਵੀ ਲੋੜ ਨਹੀਂ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਤੇਰੇ ਕੋਲੇ ਟਾਈਮ ਹੈ ਬਹਿ ਜਾ, ਤੇਰੇ ਕੋਲੇ ਟਾਈਮ ਹੈ ਕਿਸੇ ਕਮਰੇ ਵਿੱਚ ਬੈਠ ਸਕਦਾ ਹੈ, ਪਰ ਜੇ ਤੂੰ ਕਿਰਤ ਕਰਨ ਵਾਲਾ ਹੈ, ਨਹੀਂ ਵੀ ਬੈਠਿਆ ਜਾਂਦਾ ਤਾਂ ਤੂੰ ਤੁਰਦਾ ਫਿਰਦਾ ਆਪਣੇ ਕੰਮਕਾਰ ਕਰਦਾ ਹੋਇਆ ਬਸ ਉਹਦੀ ਸਿਫਤ ਸਲਾਹ ਕਰਦਾ ਰਿਹਾ ਕਰ। ਮਹਾਰਾਜ ਸੱਚੇ ਪਾਤਸ਼ਾਹ, ਜੋ ਵੀ ਹਾਂ ਤੇਰੇ ਕਰਕੇ ਹਾਂ, ਮੇਰੇ ਕੋਲ ਕੋਈ ਸਮਰੱਥਾ ਨਹੀਂ ਹੈ, ਤੇ ਉਹਨੂੰ ਸਲਾਉਂਦਾ ਰਿਹਾ ਕਰ। ਇਸ ਤਰ੍ਹਾਂ ਤੂੰ ਫਿਰ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਵਿੱਚ ਸਦਾ ਲੀਨ ਰਹੇਗਾ। ਇਹੀ ਹੈ ਅੱਠੋਂ ਪਹਿਰ ਦੀ ਸਮਾਧੀ। ਆਖੋ ਸਤਨਾਮ। ਪ੍ਰਭਾਤੀ ਮਹੱਲਾ ਤੀਜਾ।
ਗੁਰਮੁਖ ਹਰ ਜੀਉ ਸਦਾ ਧਿਆਵੋ, ਜਬ ਲਗ ਜੀ ਪਰਾਨ।
ਪਾਤਸ਼ਾਹ ਕਹਿੰਦੇ ਆ, ਜਦੋਂ ਤੱਕ ਜਿੰਦ ਤੇਰੀ ਕਾਇਮ ਹੈ, ਸਰੀਰ ਤੇਰਾ ਕਾਇਮ ਹੈ, ਜਦੋਂ ਤੱਕ ਤੈਨੂੰ ਸਵਾਸ ਆ ਰਹੇ ਹਨ, ਤੂੰ ਗੁਰੂ ਦੀ ਸ਼ਰਨ ਪੈ ਕੇ ਸਦਾ ਪਰਮਾਤਮਾ ਦਾ ਨਾਮ ਸਿਮਰਦਾ ਰਿਹਾ ਕਰ। ਆਖੋ ਸਤਨਾਮ।
ਗੁਰ ਸ਼ਬਦੀ ਮਨ ਨਿਰਮਲ ਹੋਆ, ਚੂਕਾ ਮਨ ਅਭਿਮਾਨ।
ਗੁਰੂ ਅਮਰਦਾਸ ਮਹਾਰਾਜ ਜੀ ਫਰਮਾਨ ਕਰਦੇ ਆ, ਭਾਈ ਜਿਹੜਾ ਮਨੁੱਖ ਨਾਮ ਸਿਮਰਦਾ ਹੈ ਤੇ ਉਹਦਾ ਮਨ ਗੁਰੂ ਜੀ ਦੇ ਸ਼ਬਦ ਦੀ ਬਰਕਤ ਨਾਲ ਪਵਿੱਤਰ ਹੋ ਜਾਂਦਾ ਹੈ ਤੇ ਉਹਦਾ ਮਨ ਵਿੱਚ ਵਸਦਾ ਹੰਕਾਰ ਸਾਰਾ ਸੜ ਕੇ ਸੁਆਹ ਹੋ ਜਾਂਦਾ ਹੈ।
ਸਫਲ ਜਨਮ ਤਿਸ ਪ੍ਰਾਨੀ ਕੇਰਾ।
ਮਹਾਰਾਜ ਕਹਿੰਦੇ ਕਿਹਦਾ ਜਨਮ ਸਫਲ ਹੈ? ਸਫਲ ਜਨਮ ਤਿਸ ਪ੍ਰਾਨੀ ਕੇਰਾ,
ਹਰ ਕੈ ਨਾਮ ਸਮਾਨ।
ਮਹਾਰਾਜ ਕਹਿੰਦੇ ਉਸ ਮਨੁੱਖ ਦਾ ਸਾਰਾ ਜੀਵਨ ਕਾਮਯਾਬ ਹੋ ਜਾਂਦਾ ਹੈ, ਸਫਲ ਹੋ ਜਾਂਦਾ ਹੈ, ਜਿਹੜਾ ਮਨੁੱਖ ਪਰਮਾਤਮਾ ਦੇ ਨਾਮ ਵਿੱਚ ਲੀਨ ਰਹਿੰਦਾ ਹੈ। ਨਹੀਂ ਤਾਂ ਮਹਾਰਾਜ ਕਹਿੰਦੇ ਆ, ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਜੱਗ ਤੇ ਆਉਣ ਦਾ ਫਾਇਦਾ ਹੀ ਕੋਈ ਨਹੀਂ ਜੇ ਨਾਮ ਨਾ ਸਿਮਰਿਆ। ਆਖੋ ਸਤਨਾਮ। ਇਹੋ ਮਾਨਸ ਜਨਮ ਦੁਲੰਭ ਹੈ, ਬੜਾ ਕੀਮਤੀ ਹੈ। ਮਹਾਰਾਜ ਕਹਿੰਦੇ ਨਾਮ ਬਿਨਾ ਬਿਰਥਾ ਸਭ ਜਾਏ। ਹੁਣ ਬੱਤੈ ਹਰ ਨਾਮ ਨਾ ਬੀਜਿਓ। ਮਹਾਰਾਜ ਕਹਿੰਦੇ ਆਹ ਬੱਤ ਹੈ ਤੇ ਜਦੋਂ ਬੱਤ ਆਈ ਹੈ ਫਸਲ ਹੀ ਨਹੀਂ ਬੀਜੀ। ਹੁਣ ਬੱਤੈ ਹਰ ਨਾਮ ਨਾ ਬੀਜੋ, ਅੱਗੇ ਭੁੱਖਾ ਕਿਆ ਖਾਏ। ਹੁਣ ਬੀਜੇ ਹੀ ਨਹੀਂ, ਫਿਰ ਅੱਗੇ ਭੁੱਖਾ ਕੀ ਖਾਏਗਾ? ਮਨ ਮੁਖਾਂ ਨੂੰ ਫਿਰ ਜਨਮ ਹੈ, ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਨੂੰ ਫਿਰ ਫਿਰ ਜਨਮ ਹੈ। ਬਾਰ-ਬਾਰ ਜੰਮਣਾ ਪੈਂਦਾ ਹੈ ਤੇ ਬਾਰ-ਬਾਰ ਮਰਨਾ ਪੈਂਦਾ ਹੈ। ਇਸ ਕਰਕੇ ਅਰਦਾਸ ਕਰ, ਸੱਚੇ ਪਾਤਸ਼ਾਹ ਮੇਰਾ ਜਨਮ ਮਰਨ ਕੱਟ ਦਿਓ। ਆਖੋ ਸਤਨਾਮ। ਮਨ ਮੁਖਾਂ ਨੂੰ ਫਿਰ ਜਨਮ ਹੈ, ਨਾਨਕ ਹਰ ਪਾਏ। ਸਫਲ ਜਨਮ ਤਿਸ ਪ੍ਰਾਨੀ ਕੇਰਾ, ਹਰ ਕੈ ਨਾਮ ਸਮਾਨ। ਸਾਰਾ ਜੀਵਨ ਸਫਲ ਹੋ ਜਾਂਦਾ ਹੈ ਜੋ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਵਿੱਚ ਲੀਨ ਹੋ ਜਾਂਦਾ ਹੈ।
ਮੇਰੇ ਮਨ ਗੁਰ ਕੀ ਸਿੱਖ ਸੁਣੀਜੈ।
ਗੁਰੂ ਜੀ ਦਾ ਇਹ ਉਪਦੇਸ਼ ਹੈ ਸਦਾ ਕਿ ਗੁਰੂ ਜੀ ਦੀ ਸਿੱਖਿਆ ਨੂੰ ਵੀ ਸੁਣਿਆ ਕਰ, ਸੁਣਦੇ ਰਹਿਣਾ ਚਾਹੀਦਾ ਹੈ। ਮੇਰੇ ਮਨ ਗੁਰ ਕੀ ਸਿੱਖ ਸੁਣੀਜੈ, ਕਿ ਮੇਰਿਆ ਮਨਾ ਤੂੰ ਗੁਰੂ ਦੀ ਸਿੱਖਿਆ ਵੀ ਸੁਣ ਲਿਆ ਕਰ ਕਿਸੇ ਵੇਲੇ।
ਹਰ ਕਾ ਨਾਮ ਸਦਾ ਸੁਖ ਦਾਤਾ, ਸਹਿਜੇ ਹਰ ਰਸ ਪੀਜੈ।
ਕਿ ਪਰਮਾਤਮਾ ਦਾ ਨਾਮ ਹੀ ਸਦਾ ਸੁਖ ਦੇਣ ਵਾਲਾ ਹੈ। ਇਸ ਵਾਸਤੇ ਆਤਮਿਕ ਅਡੋਲਤਾ ਵਿੱਚ ਟਿਕ ਕੇ ਪਰਮਾਤਮਾ ਦਾ ਨਾਮ ਜਲ ਪੀਂਦਾ ਰਿਹਾ ਕਰ।
ਮੂਲ ਪਛਾਣ ਮੂਲ ਪਛਾਣਨ ਤਿਨ ਨਿਜ ਘਰ ਵਾਸਾ, ਸਹਿਜੇ ਹੀ ਸੁਖ ਹੋਈ।
ਮੂਲ ਪਛਾਣਨ ਤਿਨ ਨਿਜ ਘਰ ਵਾਸਾ, ਸਹਿਜੇ ਹੀ ਸੁਖ ਹੋਈ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਆ, ਜਿਹੜੇ ਮਨੁੱਖ ਜਗਤ ਦੇ ਰਚਨਹਾਰ ਨਾਲ ਸਾਂਝ ਪਾ ਲੈਂਦੇ ਆ ਨਾ, ਸੰਸਾਰ ਤੇ ਆ ਕੇ ਉਹਨਾਂ ਦਾ ਨਿਵਾਸ ਮਾਲਕ ਦੇ ਚਰਨਾਂ ਵਿੱਚ ਰਹਿੰਦਾ ਹੈ ਤੇ ਸਦਾ ਆਤਮਿਕ ਅਡੋਲਤਾ ਵਿੱਚ ਟਿਕਿਆ ਰਹਿੰਦਾ ਹੈ। ਟਿਕਣ ਰਹਿਣ ਦੇ ਕਾਰਨ ਉਹਨਾਂ ਨੂੰ ਆਤਮਿਕ ਆਨੰਦ ਪ੍ਰਾਪਤ ਹੋ ਜਾਂਦਾ ਹੈ।
ਗੁਰ ਕੈ ਸ਼ਬਦ ਕਮਲ ਪਰਗਾਸਿਆ, ਹਉਮੈ ਦੁਰਮਤ ਖੋਈ। ਸਭਨਾ ਮੈਂ ਏਕੋ ਸੱਚ ਵਰਤੈ, ਬਿਰਲਾ ਬੂਝੈ ਕੋਈ।
ਗੁਰੂ ਦੇ ਸ਼ਬਦ ਵਿੱਚ ਐਸੀ ਬਰਕਤ ਹੈ, ਗੁਰੂ ਜੀ ਦੇ ਸ਼ਬਦ ਵਿੱਚ ਐਸੀ ਪਾਵਰ ਹੈ ਕਿ ਗੁਰੂ ਦੇ ਸ਼ਬਦ ਦੀ ਬਰਕਤ ਨਾਲ ਉਹਨਾਂ ਦਾ ਹਿਰਦਾ ਵਿਸ਼ਾਲ ਹੋ ਜਾਂਦਾ ਹੈ, ਹਿਰਦਾ ਖਿੜ ਜਾਂਦਾ ਹੈ, ਉਹਨਾਂ ਦੇ ਅੰਦਰੋਂ ਹਉਮੈ ਵਾਲੀ ਖੋਟੀ ਮੱਤ ਨਾਸ ਹੋ ਜਾਂਦੀ ਹੈ। ਦੁਰ ਹਉਮੈ ਦੁਰਮਤ ਖੋਈ।
ਸਭ ਮੈਂ ਏਕੋ ਸੱਚ ਵਰਤੈ, ਬਿਰਲਾ ਬੂਝੈ ਕੋਈ।
ਮਹਾਰਾਜ ਕਹਿੰਦੇ ਉਂਝ ਤਾਂ ਸਭ ਜੀਵਾਂ ਵਿੱਚੋਂ ਕਾਇਮ ਰਹਿਣ ਵਾਲਾ ਪਰਮਾਤਮਾ ਮੌਜੂਦ ਹੈ, ਪਰ ਕੋਈ ਬਿਰਲਾ ਮਨੁੱਖ ਗੁਰੂ ਦੇ ਸ਼ਬਦ ਰਾਹੀਂ ਕੋਈ ਵਿਰਲਾ ਮਨੁੱਖ ਸਮਝਦਾ ਹੈ ਕਿ ਉਹ ਹਰ ਥਾਂ ਮੌਜੂਦ ਹੈ। ਪਰਮਾਤਮਾ ਸਾਰੇ ਮੌਜੂਦ, ਸਾਡੇ ਅੰਦਰ ਵੀ ਬਾਹਰ ਵੀ, ਪਰ ਕੋਈ ਵਿਰਲਾ ਮਨੁੱਖ ਇਸ ਗੱਲ ਨੂੰ ਜਾਣ ਸਕਦਾ ਹੈ।
ਗੁਰਮਤੀ ਮਨ ਨਿਰਮਲ ਹੋਆ, ਅੰਮ੍ਰਿਤ ਤਤ ਬਖਾਨੈ। ਹਰ ਕਾ ਨਾਮ ਸਦਾ ਮਨ ਵਸਿਆ, ਵਿੱਚ ਮਨ ਹੀ ਮਨ ਮਾਨੈ।
ਗੁਰਮਤੀ ਮਨ ਨਿਰਮਲ ਹੋਆ। ਕਿਵੇਂ ਮਨ ਨਿਰਮਲ ਹੁੰਦਾ ਜੀ? ਗੁਰੂ ਜੀ ਦੀ ਮੱਤ ਉੱਤੇ ਤੁਰ ਕੇ, ਜਿਵੇਂ ਜਿਵੇਂ ਗੁਰੂ ਜੀ ਦਾ ਸ਼ਬਦ ਸਾਨੂੰ ਸਮਝਾਉਂਦਾ ਹੈ, ਉਵੇਂ ਉਵੇਂ ਤੁਰਨਾ। ਜਿਸ ਮਨੁੱਖ ਦਾ ਮਨ ਪਵਿੱਤਰ ਹੋ ਜਾਂਦਾ, ਉਹ ਮਨੁੱਖ ਜਗਤ ਦੇ ਅਸਲੇ ਪਰਮਾਤਮਾ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਜਪਦਾ ਰਹਿੰਦਾ ਹੈ। ਹਰ ਕਾ ਨਾਮ ਸਦਾ ਮਨ ਵਸਿਆ, ਵਿੱਚ ਮਨ ਹੀ ਮਨ ਮਾਨੈ। ਪਰਮਾਤਮਾ ਦਾ ਨਾਮ ਸਦਾ ਉਹਦੇ ਮਨ ਵਿੱਚ ਟਿਕਿਆ ਰਹਿੰਦਾ ਤੇ ਉਹਦਾ ਮਨ ਆਪਣੇ ਅੰਦਰੋਂ ਪਤੀਜ ਜਾਂਦਾ ਹੈ।
ਸਦ ਬਲਿਹਾਰੀ ਗੁਰ ਆਪਣੇ ਵਿਟੋ, ਜਿਤ ਆਤਮ ਰਾਮ ਪਛਾਨੈ।
ਉਹ ਮਨੁੱਖ ਸਦਾ ਆਪਣੇ ਗੁਰੂ ਤੋਂ ਸਦਕੇ ਜਾਂਦਾ ਹੈ, ਜਿਹਦੇ ਰਾਹੀਂ ਉਹ ਪਰਮਾਤਮਾ ਦੇ ਨਾਲ ਸਾਂਝ ਪਾ ਲੈਂਦਾ ਹੈ।
ਮਾਨਸ ਜਨਮ ਸਤ ਗੁਰੂ ਨਾ ਸੇਵਿਆ, ਬਿਰਥਾ ਜਨਮ ਗਵਾਇਆ। ਨਦਰ ਕਰੇ ਤਾਂ ਸਤਿਗੁਰ ਮੇਲੇ, ਸਹਿਜੇ ਸਹਿਜ ਸਮਾਇਆ।
ਜਿਸ ਮਨੁੱਖ ਨੇ ਇਸ ਮਨੁੱਖਾ ਜੀਵਨ ਵਿੱਚ ਗੁਰੂ ਦੀ ਸ਼ਰਨ ਨਹੀਂ ਲਈ, ਉਹਨੇ ਆਪਣੀ ਜ਼ਿੰਦਗੀ ਵਿਅਰਥ ਗਵਾ ਲਈ ਹੈ। ਪਰ ਜੀਵ ਦੇ ਕੀ ਵੱਸ ਹੈ, ਪ੍ਰਮਾਤਮਾ ਮਿਹਰ ਕਰੇ ਕਿਤੇ ਜੀਵਨ ਵਿਅਰਥ ਨਾ ਚਲਿਆ ਜਾਏ। ਉਹਨੂੰ ਗੁਰੂ ਮਿਲਾਉਂਦਾ ਹੈ ਜਿਹਤੇ ਬਖਸ਼ਿਸ਼ ਕਰਦਾ ਹੈ, ਉਹ ਮਨੁੱਖ ਫਿਰ ਹਰ ਵੇਲੇ ਆਤਮਿਕ ਡੋਲਤਾ ਵਿੱਚ ਲੀਨ ਰਹਿੰਦਾ ਹੈ।
ਨਾਨਕ ਨਾਮ ਮਿਲੈ ਵਡਿਆਈ, ਪੂਰੈ ਭਾਗ ਧਿਆਇਆ।
ਇਹ ਤਾਂ ਵੱਡੇ ਕਰਮ, ਵੱਡੀ ਕਿਸਮਤ ਦੀ ਨਿਸ਼ਾਨੀ ਹੈ। ਨਾਨਕ ਨਾਮ ਮਿਲੈ ਵਡਿਆਈ, ਪੂਰਾ ਭਾਗ ਧਿਆਇਆ। ਇਹ ਤਾਂ ਜਿਸ ਮਨੁੱਖ ਨੂੰ ਨਾਮ ਜਪਣ ਦੀ ਵਡਿਆਈ ਮਿਲ ਜਾਂਦੀ ਹੈ, ਉਹ ਵੱਡੀ ਕਿਸਮਤ ਦੇ ਨਾਲ ਹੀ ਪਰਮਾਤਮਾ ਜੀ ਦੇ ਨਾਮ ਨੂੰ ਸਿਮਰਦਾ ਰਹਿੰਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।